Punjab 'ਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਨੇ। ਚੋਰ ਬੇਖੌਫ ਹੋ ਕੇ ਚੋਰੀ ਨੂੰ ਅੰਜਾਮ ਦੇ ਰਹੇ ਨੇ। ਐਦਾਂ ਹੀ ਇੱਕ ਮਾਮਲਾ ਨਕੋਦਰ ਦੇ ਮੁਹੱਲਾ ਗੋਸ ਤੋਂ ਸਾਹਮਣੇ ਆਇਆ, ਜਿੱਥੇ ਚੋਰਾਂ ਨੇ ਇੱਕ NRI ਦੀ ਕੋਠੀ ਨੂੰ ਨਿਸ਼ਾਨਾ ਬਣਾਇਆ। ਚੋਰਾਂ ਨੇ NRI ਦੇ ਘਰ ਚੋਂ ਸੋਨਾ, ਚਾਂਦੀ ਸਭ ਕੁਝ ਚੋਰੀ ਕਰ ਲਿਆ। ਇੱਥੇ ਤੱਕ ਕਿ ਉਹਨਾਂ ਚੋਰਾਂ ਨੇ ਬਾਥਰੂਮ 'ਚ ਲੱਗੀਆਂ ਟੂਟੀਆਂ ਵੀ ਨਹੀਂ ਛੱਡੀਆਂ। ਚੋਰੀ ਕਰ ਰਹੇ ਚੋਰਾਂ ਦੀ ਸਾਰੀ ਘਟਨਾ CCTV ਕੈਮਰੇ 'ਚ ਕੈਦ ਹੋਈਆਂ। ਇਹ ਵਾਰਦਾਤ NRI Mukesh ਭਗਤ ਦੀ ਕੋਠੀ 'ਚ ਹੋਇਆ। ਸਾਰੀ ਘਟਨਾ ਦੀ ਜਾਣਕਾਰੀ ਮੁਕੇਸ਼ ਨੇ ਪੁਲਿਸ ਨੂੰ ਦਿੱਤੀ ਤੇ ਪੁਲਿਸ ਨੇ ਵਾਰਦਾਤ ਵਾਲੀ ਜਗ੍ਹਾ ਤੇ ਪਹੁੰਚ ਕੇ ਜਾਇਜ਼ਾ ਲਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਮੁਕੇਸ਼ ਭਗਤ ਨੇ ਦੱਸਿਆ ਕਿ ਚੋਰ ਕਾਫੀ ਕੁਝ ਚੋਰੀ ਕਰਕੇ ਲੈ ਗਏ ਨੇ। ਸੋਨਾ, ਚਾਂਦੀ, ਇੰਡੀਅਨ ਕਰੰਸੀ ਤੇ $3600 ਚੋਰੀ ਕਰਕੇ ਫਰਾਰ ਹੋ ਗਏ ਨੇ ਤੇ 5 ਲੱਖ ਦਾ ਨੁਕਸਾਨ ਹੋ ਗਿਆ। ਨਾਲ ਹੀ ਉਹਨਾਂ ਦੀ ਮੰਗ ਹੈ ਕਿ ਜਲਦ ਤੋਂ ਜਲਦ ਚੋਰਾਂ ਨੂੰ ਫੜਿਆ ਜਾਵੇ। ਹੋਰ ਕੀ ਕਿਹਾ ਇਸ ਵਾਰਦਾਤ ਬਾਰੇ, ਸੁਣੋ ਇਸ ਵੀਡੀਓ 'ਚ।
ਹਾਂਜੀ ਵੀਰ ਜੀ, ਕੀ ਨਾਮ ਜੀ?
ਮੁਕੇਸ਼ ਭਗਤ।
ਮੁਕੇਸ਼ ਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਭਾਜੀ, ਅਸੀਂ ਨਾ ਐਕਚੁਅਲੀ ਬਾਹਰ ਗਏ ਸੀ ਆਪਣੇ ਸਹੁਰਿਆਂ ਦੇ ਅਤੇ ਸਵੇਰੇ ਅਸੀਂ ਆ ਕੇ ਦੇਖਿਆ ਕਿ ਘਰ ਦੇ ਵਿੱਚ ਚੋਰ ਜਿੱਦਾਂ ਅੰਦਰ ਵੜ ਕੇ ਦਰਵਾਜ਼ੇ ਤੋੜ ਕੇ ਜਿੰਨਾ ਸਮਾਨ ਸੀ ਅੰਦਰੋਂ ਉਹ ਲੈ ਕੇ ਗਏ, ਜਿੰਨਾ ਕੋਲ ਹੋ ਸਕਿਆ ਉਹਨਾਂ ਕੋਲੋਂ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ 4.5-5 ਲੱਖ ਦਾ ਹੋਣਾ ਕਰੀਬ।
4-5 ਲੱਖ ਰੁਪਏ ਦਾ।
ਹਾਂਜੀ।
ਇਸ ਦੇ ਸੰਬੰਧ ਵਿੱਚ ਪੁਲਿਸ ਨੂੰ ਸੂਚਨਾ ਦਿੱਤੀ?
ਹਾਂਜੀ, ਪੁਲਿਸ ਨੂੰ ਸੂਚਨਾ ਦਿੱਤੀ, ਹਾਂਜੀ।
CCTV ਕੈਮਰੇ ਵਗੈਰਾ ਲੱਗੇ ਹੋਏ ਆਪਣੇ?
CC ਕੈਮਰੇ ਨਹੀਂ ਲੱਗੇ ਭਾਜੀ, ਕਿਉਂਕਿ ਇੱਥੇ ਨਾ ਵਿਜ਼ਟਿੰਗ ਘੱਟ ਆਈਦਾ। ਇੱਥੇ ਤਕਰੀਬਨ 2-3 ਹਫ਼ਤੇ ਵਾਸਤੇ ਆਉਣਾ ਜਾਂ ਮਹੀਨੇ ਵਾਸਤੇ ਆਉਣਾ ਅਤੇ ਫਿਰ ਇੰਨੀ ਕਦੇ ਵਾਰਦਾਤ ਸਾਡੇ ਇੱਦਾਂ ਹੋਈ ਨਹੀਂ ਅੱਗੇ ਪਹਿਲੇ।
ਤੁਸੀਂ ਕਿਹੜੀ ਜਗ੍ਹਾ ਰਹਿੰਦੇ?
ਮੈਂ ਰਹਿੰਦਾ ਯੂਨਾਈਟਿਡ ਸਟੇਟ।
ਓਕੇ।
ਕੈਲੀਫੋਰਨੀਆ 'ਚ।
ਤੇ ਕਦੋਂ ਆਏ ਤੁਸੀਂ ਉੱਥੋਂ?
ਮੈਨੂੰ 3 ਕੁ ਹਫ਼ਤੇ ਹੋਏ ਆ ਆਏ ਨੂੰ।
3 ਹਫ਼ਤੇ ਹੋਏ ਆ।
ਹਾਂਜੀ।
ਤੇ ਅੱਜ ਆ ਕੇ ਦੇਖਿਆ ਤੁਸੀਂ?
ਨਹੀਂ, ਇੱਥੇ ਬੈਕ ਐਂਡ ਫੋਰਥ ਰਹੇ ਹਾਂ ਅਸੀਂ। ਪਰਸੋਂ ਚੌਥ ਵੀ ਆਏ ਸੀ, ਠੀਕ ਠਾਕ ਸੀ।
ਓਕੇ।
ਹਾਂਜੀ, ਮੈਂ ਪਰਸੋਂ ਚੌਥ ਹੀ ਸਹੁਰਿਆਂ ਦੇ ਗਿਆ ਅਤੇ ਅੱਜ ਸਵੇਰੇ ਆਇਆ 9:30 ਵਜੇ, ਜਦੋਂ ਆ ਕੇ ਦੇਖਿਆ ਤਾਂ ਵਾਰਦਾਤ ਹੋਈ।
ਤੇ ਜੇ ਗੱਲ ਕਰੀਏ ਸਮਾਨ ਕਿੰਨਾ ਕੁ ਸੀਗਾ?
ਸਮਾਨ ਗਿਫਟ ਸੀ ਮੈਂ ਲੈ ਕੇ ਆਇਆ ਜਿਹੜੇ ਦੇਣੇ ਸੀ ਫੈਮਿਲੀ ਨੂੰ, ਅਤੇ ਹੋਰ ਸਮਾਨ ਸੀ ਥੋੜ੍ਹਾ ਯਾਰਾਂ ਦੋਸਤਾਂ ਜਿਹੜਾ ਕਿਸੇ ਨੂੰ ਦਿੱਤਾ ਸੀ, ਦੇਣ ਜਾਣਾ ਸੀ ਉਹਨਾਂ ਨੂੰ।
ਸੋਨਾ ਚਾਂਦੀ ਵਗੈਰਾ ਵੀ ਸੀ?
ਹਾਂਜੀ, ਥੋੜ੍ਹਾ ਉਹ ਵੀ ਹਾਂਜੀ ਸੀ।
ਤੇ ਡਾਲਰ ਵਗੈਰਾ?
ਡੋਲਰ ਮੇਰੇ ਕੋਲ $3600 ਸੀ ਜਿਹੜਾ ਲੈ ਕੇ ਗਏ ਆ, ਬਾਕੀ 40 ਤੇ ਹਜ਼ਾਰ, ਮੈਂ ਕਿਹਾ 35 ਤੋਂ 40 ਹਜ਼ਾਰ ਇੰਡੀਅਨ ਕਰੰਸੀ ਸੀ ਜ਼ਿਆਦਾ ਜਿਹੜੀ ਉਹ ਮਿਸਿੰਗ ਆ ਵਿੱਚੋਂ। ਹਾਂਜੀ।
ਪੁਲਿਸ ਨੂੰ ਸੂਚਨਾ ਦੇ ਦਿੱਤੀ ਇਹਦੀ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ, ਹੁਣ ਕੀ ਜੋ ਹੈਪਨ ਹੋ ਗਿਆ ਉਹ ਤਾਂ ਹੋ ਹੀ ਗਿਆ। ਬਾਕੀ ਪ੍ਰਸ਼ਾਸਨ ਕੋਲ ਇਹ ਹੈਲਪ ਮੰਗਦੇ ਹਾਂ ਕਿ ਚਲੋ ਅੱਗੋਂ ਵਾਰਦਾਤ ਜਿਹੜੀ ਹੈ ਸਾਨੂੰ ਪ੍ਰੋਟੈਕਸ਼ਨ ਮਿਲਣੀ ਚਾਹੀਦੀ ਹੈ, ਬੇਸਿਕਲੀ ਸਪੈਸ਼ਲੀ ਜਿਹੜੇ ਬਾਹਰੋਂ NRI ਬੰਦੇ ਆਉਂਦੇ ਆ, ਕਿਉਂਕਿ ਬੇਫਿਕਰ ਹੋ ਕੇ ਆਉਂਦੇ ਵਿਚਾਰੇ। ਜਦੋਂ ਇੱਦਾਂ ਦਾ ਹੈਪਨ ਹੁੰਦਾ ਤਾਂ ਫਿਰ ਉਹਨਾਂ ਨੂੰ ਥੋੜ੍ਹਾ ਦੁੱਖ ਲੱਗਦਾ।
ਜੇ ਗੱਲ ਕਰੀਏ ਆਪਣੇ ਆਸੇ-ਪਾਸੇ ਜਿਹੜਾ ਤੁਸੀਂ ਕੋਈ ਸੀਸੀਟੀਵੀ ਕੈਮਰੇ 'ਚ ਕਿਸੇ ਨੂੰ ਦੇਖਿਆ?
ਹਾਂਜੀ, ਪੁਲਿਸ ਡਿਪਾਰਟਮੈਂਟ ਆਈ ਸੀ, ਉਹਨਾਂ ਨੇ ਦੇਖਿਆ ਆਦਮੀ ਹੈ ਸੀ, ਦੋ ਆਦਮੀ ਮੇਰੇ ਖਿਆਲ ਉਹ ਕੰਧ ਟੱਪ ਕੇ ਅੰਦਰ ਵੜੇ ਆ ਅਤੇ ਸਮਾਨ ਸਮੂਨ ਉਹਨਾਂ ਦੇ ਹੱਥ 'ਚ ਸੀ, ਮੁੜ ਕੇ ਫਿਰ ਕੰਧ ਟੱਪ ਕੇ ਵਾਪਸ ਗਏ ਆ। ਹਾਂਜੀ, ਅਤੇ ਇਨਵੈਸਟੀਗੇਸ਼ਨ ਉਹ ਪੂਰੇ ਕਰ ਰਹੇ ਆਪਣੀ।
ਹੁਣ ਕੀ ਮੰਗ ਕਰਦੇ ਹੋ ਪੁਲਿਸ ਤੋਂ?
ਪੁਲਿਸ ਕੋਈ ਇਹੀ ਮੰਗ ਕਰ ਰਹੇ ਕਿ ਇਨਸਾਫ ਮਿਲਣਾ ਚਾਹੀਦਾ ਜੀ, That's it. ਹਾਂਜੀ।
ਤੇ ਟੋਟਲ ਕਿੰਨਾ ਕੁ ਨੁਕਸਾਨ ਹੋਇਆ ਹੋਊਗਾ?
ਅਰਾਊਂਡ 5 ਕੁ ਲੱਖ ਹੋ ਗਿਆ ਹੋਣਾ।